ਬਲੱਡ ਬੈਂਕ ਫਗਵਾੜਾ ਵਿਖੇ ਨਾਨਕ ਚੰਦ ਸੇਠੀ ਅਤੇ ਸ਼੍ਰੀਮਤੀ ਠਾਕੁਰ ਦੇਵੀ ਸੇਠੀ ਦੀ ਯਾਦ ਨੂੰ ਸਮਰਪਿਤ ਦੰਦਾਂ ਤੇ ਜਬਾੜੇ ਲਗਾਉਣ ਦਾ ਕੈਂਪ ਦਾ ਆਯੋਜਨ ਹੋਇਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਪ੍ਰਭੂ ਪਰਮਾਤਮਾ ਇਹ ਸਾਡੇ ਵਿੱਚ ਆ ਕੇ ਵਿਰਾਜਮਾਨ ਹੋ ਗਿਆ। ਲਾਈਨ ਗਲਤ ਹੋ ਗਈ, ਮਾਫ ਮੰਗੀ ਮੇਰੀ। ਇਹਨਾਂ ਨੇ ਭਾਵ ਲਿਆ ਹੋਣਾ ਬੀਬੀ ਹੈਂ, ਉਹ ਕਰੋ ਉਸ ਪ੍ਰਭੂ ਪਰਮਾਤਮਾ ਪ੍ਰਭੂ ਦੀ ਆਰਾਧਨਾ ਕਰੋ, ਉਸ ਨੂੰ ਬੇਨਤੀ ਕਰੋ, ਮਿਹਨਤ ਕਰੋ। ਇਸ ਦੇ ਜੋਤੀ ਦਾ ਪ੍ਰਕਾਸ਼ ਹੋ ਜਾਣਾ ਤੁਹਾਡੇ ਸੱਦੇ ਦੇ ਉਸ ਪ੍ਰਭੂ ਪਰਮਾਤਮਾ ਪੁਰਸ਼ ਨੇ ਸਾਡੇ ਵਿੱਚ ਆ ਕੇ ਬੈਠ ਜਾਣਾ। ਬੈਠਣਾ ਜਦੋਂ ਇਸ ਭਲੇ ਦੇ ਕੰਮ ਲਈ ਆਪਾਂ ਸਾਰੇ ਕਰ
ਸੈਂਤੀਵਾਂ ਕੈਂਪ ਜਿਹੜਾ ਕਿ ਪਿਛਲੇ ਸਤਾਰਾਂ ਸਾਲ ਤੋਂ ਇਹ ਕੈਂਪ ਚੱਲਦਾ ਆ ਰਿਹਾ, ਔਰ ਮੈਂ ਬਲੱਡ ਬੈਂਕ ਦੀ ਟੀਮ ਦਾ ਔਰ ਸਾਰਿਆਂ ਦਾ, ਖਾਸ ਕਰਕੇ ਸਾਡੇ ਸਪਾਂਸਰ ਜਿਹੜੇ ਨੇ ਉਹਨਾਂ ਦਾ, ਔਰ ਸਾਰੀ ਅ, ਜਿੰਨੇ ਵੀ ਲੋਕ ਸਾਡਾ
ਜਿਹੜੇ
ਹਾਂਜੀ ਸਰ।
ਸਾ ਮਹੀਨੇ ਦੇ ਵਿੱਚ ਇੱਕ ਵਾਰੀ ਤਾਂ ਐਨਕਾਂ ਤੇ ਦਵਾਈਆਂ ਸਾਡੇ ਵੱਲੋਂ ਅਸੀਂ ਸਪਾਂਸਰ ਕਰਾਂਗੇ ਜੀ। ਇੱਕ ਦਿਨ ਵੀ ਤੁਹਾਡਾ ਬੰਦ ਹੋਇਆ ਤਾਂ ਤੁਸੀਂ
ਆ ਜਾਓ ਜੀ, ਆ ਜਾਓ, ਬੈਠੋ ਜੀ ਰੂਪਲ ਸਾਹਿਬ।
ਮੋਤਰਾ ਜੀ ਨੇ ਸਾਰੇ ਇੱਕ ਇੱਕ ਮੇਰੇ ਪਰਿਵਾਰ ਦੇ ਮੈਂਬਰ ਹੀ ਆ, ਜੈਨ ਸਾਹਿਬ, ਨਹਿਰਾ ਸਾਹਿਬ। ਜਿੱਦਾਂ ਅਸੀਂ ਪਰਿਵਾਰ ਹੁੰਨਾ ਸਾਰਾ, ਇਸ ਤਰ੍ਹਾਂ ਹੀ ਸਾਰੇ ਅਸੀਂ ਇੱਕ ਦੂਜੇ ਨਾਲ ਵਿਚਰਦੇ ਹਾਂ ਔਰ ਬਹੁਤ ਇਹਨਾਂ ਦਾ ਪਿਆਰ ਸਤਿਕਾਰ ਮਿਲਦਾ। ਔਰ ਬਸ ਇਹੀ ਆ ਕਿ ਜਿਸ ਤਰ੍ਹਾਂ ਵੀ ਅ, ਲੋਕ ਭਲਾਈ ਦੇ ਕੰਮ ਅਸੀਂ ਕਰ ਰਹੇ ਹਾਂ, ਸਾਰੇ ਕਰ ਰਹੇ ਹਾਂ, ਰਘੋਤਰਾ ਜੀ ਤਾਂ ਜੀ ਜਾਨ ਦੇ ਨਾਲ ਕਰ ਰਹੇ ਆ। ਸਾਨੂੰ ਵੀ ਇਸ ਤਰ੍ਹਾਂ ਪਰਮਾਤਮਾ ਬਲ ਬਖਸ਼ੇ ਕਿ ਅਸੀਂ ਵੀ ਇਸ ਤਰ੍ਹਾਂ ਹੀ ਅ, ਵੱਧ ਤੋਂ ਵੱਧ ਸਹਾਇਤਾ ਕਰ ਸਕੀਏ, ਕਿਉਂਕਿ ਜਦੋਂ ਵੀ ਕੋਈ ਇਨਸਾਨ ਅ, ਕਈ ਵਾਰੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਉਤਾਰ ਚੜ੍ਹਾਅ ਆਉਂਦੇ ਆ, ਕਈ ਵਾਰੀ ਪੈਸੇ ਨਹੀਂ ਹੁੰਦੇ ਪਰ ਬਿਮਾਰੀ ਆ ਜਾਂਦੀ ਆ, ਫਿਰ ਉਹ ਦੇਖਦਾ ਵੀ ਹੁਣ ਕੀ ਕੀਤਾ ਜਾਵੇ। ਔਰ ਫਿਰ ਇਸ ਤਰ੍ਹਾਂ ਦੇ ਚੰਦ ਸ਼ਖਸ ਹੁੰਦੇ ਹਨ ਜਿਨ੍ਹਾਂ ਦੇ ਕੋਲ ਉਹ ਜਾਂਦੇ ਹਨ, ਉਹ ਉਹਨਾਂ ਦੀ ਬਾਂਹ ਫੜਦੇ ਹਨ, ਉਹਨਾਂ ਨੂੰ ਗਾਈਡ ਕਰਦੇ ਆ। ਕਈ ਵਾਰੀ ਤਾਂ ਕੀ ਹੁੰਦਾ ਵੀ ਇਸ ਤਰ੍ਹਾਂ ਦੀ ਬੰਦਾ ਮੰਝਧਾਰ 'ਚ ਫਸਿਆ ਹੁੰਦਾ ਕਿ ਉਹਨੂੰ ਪਤਾ ਨਹੀਂ ਲੱਗਦਾ ਕਿ ਹੁਣ ਕੀਤਾ ਕੀ ਜਾਵੇ, ਅੱਗੇ ਰਸਤਾ ਨਹੀਂ ਦਿਖਦਾ, ਤੇ ਜੇ ਕੋਈ ਉਹਨੂੰ ਰਸਤਾ ਹੀ ਦਿਖਾ ਦੇਵੇ ਵੀ ਤੂੰ ਇੱਦਾਂ ਚੱਲ ਜਾ, ਆਹ ਕਰ ਲਾ, ਇਹਦੇ ਕੋਲ ਚੱਲ ਜਾ।
ਸਰਬੱਤ ਦਾ ਭਲਾ। ਮੇਰੀਓ ਭੈਣੋ, ਮੇਰੀਓ ਮਾਤਾਵੋ, ਜੋ ਕੁਝ ਤੁਸੀਂ ਅੱਜ ਡਾਕਟਰ ਸਾਹਿਬ ਤੋਂ ਸੁਣਿਆ ਉਹ ਤੇ ਅਮਲ ਕਰਕੇ ਜਾਇਓ। ਜੋ ਕੁਝ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਉਹ ਤੇ ਅਮਲ ਕਰਕੇ ਜਾਇਓ। ਚਾਅ ਚਾਅ ਦੇ ਵਿੱਚ ਆਪਾਂ ਘਰ ਲੈ ਜਾਂਦੇ ਆ ਦੰਦ, ਲਿਜਾ ਕੇ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਉੱਦਾਂ ਹੀ ਡੱਬੀ 'ਚ ਪਾ ਕੇ, ਪਾਣੀ ਪਾ ਕੇ ਜਾਂ ਗਲਾਸ 'ਚ ਪਾ ਕੇ ਫੇਰ ਢੱਕ ਕੇ ਘਰ ਰੱਖਿਓ। ਨਹੀਂ ਤਾਂ ਫਿਰ ਰਾਤ ਨੂੰ ਆਮ ਘਰਾਂ ਦੇ ਵਿੱਚ ਚੂਹੇ ਵਗੈਰਾ ਹੁੰਦੇ ਆ, ਜਿੱਦਾਂ ਉਹਨੇ ਦੱਸਿਆ, ਤਾਂ ਫਿਰ ਇਹ ਪਏ ਰਹਿ ਜਾਂਦੇ ਆ ਇਹਨੂੰ।
ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਦੰਦਾਂ ਦੀ ਜਾਂਚ, ਦੰਦਾਂ ਦਾ ਇਲਾਜ ਅਤੇ ਡੈਂਚਰ ਬਣਾ ਕੇ ਪ੍ਰਦਾਨ ਕਰਨ ਦਾ ਮੁਫਤ ਕੈਂਪ ਆਯੋਜਿਤ ਕੀਤਾ ਗਿਆ। ਇਹ ਮਾਤਾ ਠਾਕਰ ਦੇਵੀ ਅਤੇ ਨਾਨਕ ਚੰਦ ਸੇਠੀ ਦੀ ਯਾਦ ਦੇ ਵਿੱਚ ਹਰ ਪਹਿਲੀ ਔਰ ਪੰਦਰਾਂ ਤਰੀਕ ਨੂੰ ਪਿਛਲੇ ਅਠਾਰਾਂ ਸਾਲਾਂ ਤੋਂ ਇਸ ਸਥਾਨ ਪਾ ਬਲੱਡ ਬੈਂਕ ਵਿਖੇ ਆਯੋਜਿਤ ਕੀਤਾ ਜਾਂਦਾ ਹੈ। ਇਸ ਮੈਂ ਕੈਂਪਾਂ ਦੀ ਲੜੀ 'ਚ ਅੱਜ ਚਾਰ ਸੌ ਤੇ ਸੈਂਤੀਵਾਂ ਕੈਂਪ ਹੈ। ਇਸ ਕੈਂਪ ਵਿੱਚ ਪੱਚੀ ਡਾਕਟਰਾਂ ਦੀ C M C dental college Ludhiana ਦੀ ਟੀਮ ਆ ਕੇ ਲੋਕਾਂ ਦੀਆਂ ਅੱ- ਲੋਕਾਂ ਅੱਖਾਂ ਦੰਦਾਂ ਦਾ ਨਿਰੀਖਣ ਕਰਦੇ ਹਨ। ਨਿਰੀਖਣ ਕਰਨ ਤੋਂ ਬਾਅਦ ਉਹਨਾਂ ਦਾ ਇਲਾਜ ਕਰਦੇ ਹਨ। ਇਲਾਜ ਦੇ ਵਿੱਚ ਦੰਦ ਸਾਫ਼ ਕਰਨੇ, ਦੰਦ ਭਰਨੇ ਅਤੇ ਬਿਮਾਰ ਦੰਦ ਜਿਹੜੇ ਨਹੀਂ ਜਾਂਦੇ, ਉਹ ਬਾਹਰ ਕੱਢੇ ਜਾਂਦੇ ਹਨ। ਇਸ ਦੇ ਨਾਲ ਨਾਲ ਹੀ ਜਬਾੜੇ ਵੀ ਇਸ ਥਾਂ 'ਤੇ ਬਣਾ ਕੇ ਵਿਤਰਨ ਕੀਤੇ ਜਾਂਦੇ ਹਨ। ਅੱਜ ਦੇ ਇਸ ਕੈਂਪ ਦਾ ਉਦਘਾਟਨ ਸਤਿਕਾਰਯੋਗ ਡਾਕਟਰ ਰਾਜਨ, ਜਿਹੜੇ ਕਿ ਫਗਵਾੜੇ ਦੇ ਪ੍ਰੋਮੀਨੈਂਟ ਆਈ ਸਰਜਨ ਹਨ, ਉਹਨਾਂ ਨੇ ਅਰਕ ਆਪਣੇ ਕਰ ਕਮਲਾਂ ਨਾਲ ਦੀਆ ਲਾਈਟਿੰਗ ਕਰਕੇ ਕੀਤਾ ਅਤੇ ਆਪਣੇ ਕਰ ਕਮਲਾਂ ਦੇ ਨਾਲ ਅੱਠ ਲੋੜਵੰਦ ਵਿਅਕਤੀਆਂ ਨੂੰ, ਭਾਵ ਮਾਤਾਵਾਂ ਅਤੇ ਬਜ਼ੁਰਗਾਂ ਨੂੰ ਜਬਾੜੇ ਪ੍ਰਦਾਨ ਕੀਤੇ। ਅੱਜ ਹੋਰ ਸੇਵਾ ਦੇ ਪ੍ਰਕਲਪ ਤੋਂ ਇਲਾਵਾ ਇਸ ਥਾਂ 'ਤੇ ਅੱਜ ਓਜ਼ੋਨ ਡਿਪਲੀਸ਼ਨ ਡੇ ਮਨਾਇਆ ਜਾਵੇਗਾ ਅਤੇ ਸ਼ਾਮ ਨੂੰ ਲੋੜਵੰਦ ਮਾਤਾਵਾਂ ਨੂੰ ਰਾਸ਼ਨ ਵੀ ਵਿਤਰਨ ਕੀਤਾ ਜਾਵੇਗਾ। ਸੋ ਮੇਰੀ ਪ੍ਰਾਰਥਨਾ ਹੈ ਸਮੂਹ ਸੰਗਤ ਅੱਗੇ ਕਿ ਕਿਰਪਾ ਕਰਨ, ਇਹ ਦੰਦਾਂ ਦਾ ਕੈਂਪ ਜਿਹੜਾ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ। ਕਿਰਪਾ ਕਰਕੇ ਆਓ, ਆਪਣੇ ਦੰਦਾਂ ਦਾ ਇੱਥੇ ਇਲਾਜ ਕਰਾਓ ਅਤੇ ਹੋਰਾਂ ਨੂੰ ਪ੍ਰੇਰਨਾ ਦੇ ਕੇ ਦੰਦਾਂ ਇਲਾਜ ਅਤੇ ਜਬਾੜੇ ਉਹਨਾਂ ਦੇ ਲਵਾਉਣ ਦੀ ਉਪਰਾਲਾ ਕਰੋ ਜੀ। ਸਭ ਦਾ ਬਹੁਤ ਬਹੁਤ ਧੰਨਵਾਦ।